ਦੁਨੀਆ ਦੇ ਵਿੱਚ ਰਹਿੰਦੇ ਹੋਏ ਜਦੋਂ ਇਹਨਾਂ ਦੁਨੀਆ ਦੇ ਲੋਕਾਂ ਤੇ ਆਸਾਂ ਲਾ ਕੇ ਬੰਦਾ ਬੈਠ ਜਾਂਦਾ ਹੈ ਤੇ ਸਾਰਿਆਂ ਨਾਲੋਂ ਆਸਾਂ ਜਦੋਂ ਟੁੱਟ ਜਾਂਦੀਆਂ ਨੇ, ਅਖੀਰ ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ ਕਹਿੰਦਾ ਹੈ, ਹੇ ਪ੍ਰਮਾਤਮਾ, ਜੇ ਮੈਨੂੰ ਪਤਾ ਹੁੰਦਾ ਨਾ ਕਿ ਤੇਰੇ ਨਾਲ ਸੱਚਾ ਪ੍ਰੇਮ ਕਰਕੇ ਹੀ ਤੈਨੂੰ ਪ੍ਰਵਾਨ ਹੋਣਾ ਸੀ, ਤਾਂ ਮੈਂ ਦੁਨੀਆ ਮਗਰ ਲੱਗ ਕੇ ਤੇਰੇ ਨਾਲ ਪ੍ਰੇਮ ਵਾਲਾ ਝੂਠਾ ਦਿਖਾਵਾ ਨਾ ਕਰਦਾ। ਮੈਂ ਤਾਂ ਦੁਨੀਆ ਨੂੰ ਖੁਸ਼ ਕਰਨ ਖਾਤਰ ਉਹਨਾਂ ਦੀ ਹਰ ਗੱਲ ਮੰਨੀ ਗਿਆ, ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦਾ ਰਿਹਾ। ਅਖੀਰ ਸਮਝ ਆਇਆ ਕਿ ਉਹਨਾਂ ਨੂੰ ਖੁਸ਼ ਕਰਦਾ ਕਰਦਾ ਪਰਮਾਤਮਾ ਜੀਓ ਤੁਹਾਡੇ ਨਾਲੋਂ ਟੁੱਟ ਗਿਆ। ਜੇ ਇਹ ਸਮਝ ਮੈਨੂੰ ਪਹਿਲਾਂ ਆ ਜਾਂਦੀ ਤਾਂ ਮੈਂ ਇਸ ਤਰ੍ਹਾਂ ਕਦੀ ਨਾ ਕਰਦਾ। ਭਾਵੇਂ ਸਾਰੀ ਦੁਨੀਆ ਖੁਸ਼ ਕਰਕੇ ਦੇਖ ਲਓ, ਅਖੀਰ ਸਮੇਂ ਤੱਕ, ਅਖੀਰ ਸਮੇਂ ਵੀ ਉਸ ਬੰਦੇ ਨੇ ਕੰਮ ਨਹੀਂ ਆਉਣਾ। ਪਰ ਪਰਮਾਤਮਾ ਤੁਹਾਡੇ ਵਿੱਚ ਇਤਨਾ ਫਰਕ ਹੈ ਕਿ ਤੁਹਾਨੂੰ ਅਗਰ ਅਖੀਰਲੇ ਸਮੇਂ ਵਿੱਚ ਵੀ ਯਾਦ ਕਰ ਲਿਆ ਜਾਵੇ ਨਾ, ਤਾਂ ਤੁਸੀਂ ਉਸ ਬੰਦੇ ਨੂੰ ਵੀ ਬਖਸ਼ ਦਿੰਦੇ ਹੋ, ਮਾਫ ਕਰ ਦਿੰਦੇ ਹੋ। ਇਸ ਕਰਕੇ ਪਰਮਾਤਮਾ ਤੁਹਾਡੇ ਵਰਗਾ ਕੋਈ ਨਹੀਂ। ਮੈਂ ਇਹ ਸਾਰੀ ਦੁਨੀਆ ਵੇਖ ਲਈ ਹੈ, ਦੁਨੀਆ ਦੇ ਵਿੱਚ ਕੋਈ ਕਿਸੇ ਦਾ ਨਹੀਂ, ਬਸ ਇੱਕ ਤੁਸੀਂ ਹੀ ਹੋ ਜੋ ਉਸ ਬੰਦੇ ਦੀ ਸਾਰ ਲੈਂਦੇ ਹੋ, ਉਸ ਬੰਦੇ ਨੂੰ ਢੋਈ ਦਿੰਦੇ ਹੋ। ਇਸ ਕਰਕੇ ਪਰਮਾਤਮਾ ਹੁਣ ਦੁਨੀਆ ਨਾਲੋਂ ਪ੍ਰੇਮ ਦੀ ਗੰਢ ਤੋੜ ਕੇ ਹੁਣ ਮੈਂ ਤੇਰੇ ਨਾਲ ਪ੍ਰੇਮ ਦੀ ਪੱਕੀ ਗੰਢ ਮਾਰ ਲਈ। ਭਗਤ ਫਰੀਦ ਜੀ ਸ਼ਬਦ ਵਿੱਚ ਆਖਦੇ ਨੇ, ਜੇ ਜਾਣਾ ਲੜ ਛਿਜਣਾ ਪੇਡੀ ਪਾਈ ਗੰਢ, ਤੈ ਜੇਵਡ ਮੈਂ ਨਾਹਿ ਕੋ ਸਭ ਜਗ ਡਿਠਾ ਹੰਢ।